ਲਓ ਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਜੀਐਸ ਕਾਲੇ ਕੇ। ਆਪਾਂ ਖੜੇ ਜੀ ਟਾ- ਆਪਣਾ ਜਿਹੜਾ ਪੈਲਸ ਹੈਗਾ ਰਜਵਾੜਾ, ਉਹ ਤੋਂ ਥੋੜਾ ਜਿਹਾ ਗਾਹਾਂ ਸ਼ੁੱਧ ਗੁੜ ਸ਼ੱਕਰ ਹਨਾ, ਉਸ ਘਲਾੜੇ ਤੇ ਖੜੇ ਆ। ਨਾ ਆਪਾਂ ਗੱਲਬਾਤ ਕਰ ਦਿਆਂਗੇ। ਦੇਖੋ, ਇਹ ਹੈ ਉਹ ਘਲਾੜਾ ਹਨਾ, ਜਿੱਥੇ ਦੇਸੀ ਸ਼ੱਕਰ ਗੁੜ ਮਿਲਦਾ ਹਨਾ। ਤੇ ਇਹ ਵੀਡੀਓ ਬਣਾਉਣ ਦਾ ਮਕਸਦ ਭਰਾਵੋ ਇਹ ਹੈ ਵੀ ਜਦੋਂ ਨਾ ਆਪਾਂ ਕਈ ਪੋਸਟਾਂ ਦੇ ਵਿੱਚ ਜਾਂ ਗੱਲਾਂ ਕਰਦੇ ਹੁੰਦੇ ਵੀ ਯਾਰ ਸ਼ੁੱਧ ਦੇਸੀ ਘਿਓ ਜਾਂ ਸ਼ੱਕਰ ਆਪਾਂ ਨੂੰ ਨਹੀਂ ਮਿਲਦੇ, ਕੈਮੀਕਲ ਵਾਲੇ ਮਿਲਦੇ ਨੇ। ਪਰ ਜਦੋਂ ਘਲਾੜੇ ਚੱਲਦੇ ਹੁੰਦੇ ਨੇ ਦੋਸਤੋ, ਉਦੋਂ ਆਪਾਂ ਇੱਥੋਂ ਆਪਾਂ ਸ਼ੁੱਧ ਦੇਸੀ ਸ਼ੱਕਰ ਜਾਂ ਗੁੜ ਖਰੀਦ ਸਕਦੇ ਹਾਂ। ਤੇ ਆਹ ਨੰਬਰ ਵੀ ਨਾਲ ਬਾਈਆਂ ਦਾ ਤੁਸੀਂ ਦੇਖ ਸਕਦੇ ਹੋ ਨਾ ਜੇ ਉਹ ਤਾਂ ਧਨੌਲੇ ਰੋਡ ਤੇ ਇਹ ਜਿਹੜਾ ਹੈਗਾ ਗਾ ਘਲਾੜਾ ਗਾ ਹਨਾ। ਤੇ ਨਾਲ ਦੀ ਨਾਲ ਦੇਖ ਸਕਦੇ ਹੋ ਤੁਸੀਂ ਇਧਰ ਬਣਾਇਆ ਅਹ, ਨਵਾਂ ਘਲਾੜਾ ਚੱਲਦਾ, ਜਾਣੀ ਕਿ ਸਾਰਾ ਕੁਝ ਗੁੜ ਸ਼ੱਕਰ ਹੈ ਜਿਹੜਾ ਮਿਲਦਾ। ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਹੈ, ਹੋਰ ਠੀਕ ਹੋ ਜੀ?
ਹਾਂਜੀ, ਵਧੀਆ।
ਤੇ ਮਹਾ ਅਹ, ਸ਼ੁੱਧ ਜਿਹੜਾ ਹੈਗਾ ਹਨਾ ਵੀ ਦੇਸੀ ਆਪਾਂ ਕਹਿੰਦੇ ਆ ਵੀ ਗੁੜ ਜਾਂ ਸ਼ੱਕਰ ਆਪਾਂ ਨੂੰ ਕੈਮੀਕਲ ਵਾਲੇ ਦੁਕਾਨਾਂ ਤੋਂ ਮਿਲਦੇ ਨੇ ਹਨਾ। ਜਦੋਂ ਘਲਾੜੇ ਚੱਲਦੇ ਆ ਘੱਟੋ ਘੱਟ ਆਪਾਂ ਉਦੋਂ ਤਾਂ ਇਹਨਾਂ ਚੀਜ਼ਾਂ ਦਾ ਹਨਾ ਵੀ ਉਹ ਕਰੀਏ।
ਲੈ ਕੇ ਰੱਖੋ ਜਿਹੜੇ।
ਹਾਂ, ਉਹੀ ਆਪਾਂ ਗੱਲਬਾਤ ਕਰਦੇ ਆ। ਦੇਖ ਇੱਧਰ ਆਪਾਂ ਉਹ ਵੀ ਚੀਜ਼ ਦਿਖਾਉਂਦੇ ਆ ਤੁਹਾਨੂੰ ਹਨਾ, ਆਲੇ ਦੁਆਲੇ ਜਾਲੀ ਵਗੈਰਾ ਲੱਗ ਕੇ ਹਨਾ, ਸਾਰਾ ਪੂਰਾ ਮੱਖੀਆਂ ਮੁੱਖੀਆਂ ਤੋਂ ਪੂਰੀ ਸੇਫਟੀ ਦੀ ਜੇ ਆਪਾਂ ਗੱਲ ਕਰੀਏ ਹਨਾ, ਪੂਰੀ ਸੇਫਟੀ ਹੈ। ਬਾਕੀ ਆਪਾਂ ਅੰਦਰ ਚੱਲ ਕੇ ਵੀ ਦੇਖਦੇ ਆ। ਕਈ ਵਾਰੀ ਕੀ ਹੁੰਦਾ ਹਨਾ ਵੀ ਦੇਸੀ ਸ਼ੱਕਰ ਜਾਂ ਗੁੜ ਜਿਹੜਾ ਬਣਦਾ ਹੈ, ਉਹਦੇ ਵਿੱਚ ਨਾ ਆਪਾਂ ਕਈ ਥਾਵੇਂ ਵੀਡੀਓ ਦੇਖੇ ਨੇ ਤੇ ਲੱਖੇ ਸਿਧਾਣੇ ਦੀ ਜਿਵੇਂ ਆਪਾਂ ਵੀਡੀਓ ਦੇਖੇ ਨੇ, ਹੋਰ ਦੇ ਵੀ ਦੇਖੇ ਨੇ, ਆਲਾ ਕਹਿੰਦਾ ਨਾ ਯਾਰ ਵੀ ਵਿੱਚ ਮਿਲਾਵਟ ਜਾਂ ਹੋਰ। ਆਪਾਂ ਕੋਈ ਇਹਨਾਂ ਨਾਲ ਪਹਿਲਾਂ ਗੱਲਬਾਤ ਨਹੀਂ ਸੀ, ਕਸਮ ਖਾ ਕੇ ਕਹਿੰਦੇ ਆਪਾਂ ਤੁਰਤ ਜਿਵੇਂ ਸਾਪਾ ਵੱਜਦਾ ਹੁੰਦਾ ਨਾ, ਉਸ ਤਰ੍ਹਾਂ ਆਇਆ ਹਨਾ। ਇੱਧਰ ਦੇਖ ਸਕਦੇ ਹੋ ਤੁਸੀਂ ਬਣ ਰਿਹਾ ਹੈਗਾ ਹਨਾ, ਕਹਾਣੀਆਂ ਉੱਬਲ ਰਹੀਆਂ ਨੇ, ਆਪਾਂ ਉਹ ਵੀ ਗੱਲ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ। ਅਹ ਬਾਈ ਜੀ, ਪਹਿਲਾਂ ਤਾਂ ਦਰਸ਼ਕਾਂ ਨੂੰ ਇਹ ਦੱਸ ਦਿਓ ਵੀ ਆਪਣੀ ਕੋਈ ਪਹਿਲਾਂ ਗੱਲਬਾਤ ਤਾਂ ਨਹੀਂ ਹੋਈ? ਮੈਂ ਤਾਂ ਗੁੜ ਲੈਣ ਵਾਸਤੇ ਉਹੀ ਰੋਡ ਤੇ ਖੜਿਆ ਸੀ ਨਾ।
ਰੁਕੇ ਸੀ ਹਾਂਜੀ।
ਤੇ ਚਲੋ ਮੈਂ ਬਾਈ ਤੋਂ ਆਗਿਆ ਵੀ ਲੈਤੀ ਵੀ ਬਣਾ ਸਕਦਾ ਜਾਂ ਨਾ। ਬਾਈ ਕਹਿੰਦਾ ਯਾਰ ਆਪਾਂ ਕਿਹੜਾ ਕੋਈ ਚੋਰੀ ਠੱਗੀ ਕਰਦੇ ਆ ਹਨਾ, ਸ਼ੁੱਧ ਸਾਰੀ ਚੀਜ਼ ਹੈ। ਬਾਈ ਜੀ ਦੇਖੋ, ਮੈਂ ਮੇਰੀ ਵਿਚਾਰ ਹੈ ਇਹ ਵੀ ਜਦੋਂ ਘਲਾੜੇ ਚੱਲਦੇ ਆ, ਆਪਾਂ ਆਮ ਹੀ ਕਹਿ ਦਿੰਦੇ ਆ ਵੀ ਦੁਕਾਨਾਂ ਤੋਂ ਆਪਾਂ ਨੂੰ ਗੁੜ ਵੀ ਨਹੀਂ ਚੱਜ ਦਾ ਮਿਲਦਾ ਜੀ, ਵਿੱਚ ਉਹਦੇ ਕੈਮੀਕਲ ਨੇ ਹਨਾ, ਸ਼ੱਕਰਾਂ ਵਿੱਚ ਵੀ ਰੰਗ ਆਉਂਦੇ ਨੇ। ਸ਼ੱਕਰ ਆਪਾਂ ਦੇਖੀ ਹੈਗੀ, ਖਾ ਕੇ ਵੀ ਦੇਖੀ ਹੈ। ਹਾਂ, ਇੱਧਰ ਵੀ ਦੋਸਤੋ ਆ ਸ਼ੱਕਰ ਪਈ ਹੈਗੀ, ਤੁਸੀਂ ਦੇਖ ਸਕਦੇ ਹੋ ਹਨਾ। ਜਿਹੜੀ ਪਕਾਈ ਦੀ ਗੱਲ ਚੱਲਦੀ ਆ, ਦੇਖ ਸਕਦੇ ਹੋ ਵੀ ਇਸ ਤਰ੍ਹਾਂ ਭਾਈ ਇਹ ਤਿੰਨ ਕੁੰਡ ਬਣਾਏ ਹੁੰਦੇ ਨੇ। ਇੱਕ ਵਾਰੀ ਮਾੜਾ ਜਿਹਾ ਦੱਸ ਦੋਗੇ ਜੀ ਵੀ ਜਿਵੇਂ ਹੁਣ ਉਧਰੋਂ ਘਲਾੜੇ ਦੇ ਵਿੱਚੋਂ ਗੰਨੇ ਪੀੜੇ ਜਾਂਦੇ ਨੇ ਹਨਾ, ਸਾਹਮਣੇ ਤੁਸੀਂ ਘਲਾੜਾ ਦੇਖ ਸਕਦੇ ਹੋ, ਆਪਾਂ ਉਧਰ ਵੀ ਤੁਹਾਨੂੰ ਦਿਖਾਉਣੇ ਹੈਗੇ। ਉੱਥੋਂ ਗੰਨੇ ਪੀੜ ਕੇ, ਪਹਿਲਾਂ ਤਾਂ ਆਮ ਹੀ ਹਰੇਕ ਨੂੰ ਪਤਾ ਹੁੰਦਾ ਜੀ ਘਲਾੜੇ ਚੱਲਦੇ ਨੇ, ਹੁਣ ਮਤਲਬ ਟਾਮੇ ਟੱਲੇ ਘਲਾੜੇ ਹਨਾ, ਹਰ ਸਾਲ ਤੁਹਾਡਾ ਇੱਥੇ ਘਲਾੜਾ ਲੱਗਦਾ।
ਪਤਾ ਜੀ ਹਾਂਜੀ।
ਉਦੋਂ ਪਹਿਲਾਂ ਤੁਹਾਡਾ ਨਾਂ ਦੱਸ ਦਿਓ ਜੀ ਇੱਕ ਵਾਰੀ।
ਹਾਂਜੀ।
ਤੇ ਕੀ ਨਾਮ ਹੈ ਜੀ ਆਪਣਾ?
ਅਵਤਰਨ ਸਿੰਘ ਹੈ ਜੀ, ਜ਼ਿਮੀਦਾਰਾ ਘਲਾੜਾ ਜੀ ਇਹ ਆਪਣਾ।
ਠੀਕ ਹੈ ਜੀ।
ਹਾਂਜੀ।
ਤੇ ਹਰ ਸਾਲ ਚੱਲਦੀ ਆ।
ਹਾਂਜੀ।
ਅੱਛਾ, ਜਿਵੇਂ ਉਧਰੋਂ ਜੂਸ ਆ ਗਿਆ ਹਨਾ, ਮਤਲਬ ਗੰਨੇ ਦਾ ਪੀ ਕੇ ਉਹ ਕਿਹੜੇ ਚ ਆਉਂਦਾ ਫਿਰ?
ਵਿੱਚ ਆਊਗਾ ਜੀ ਪਹਿਲਾਂ।
ਆਜੋ ਮਾੜਾ ਜਿਹਾ ਦਿਖਾਈਏ ਹੁਣ ਆਪਾਂ ਕਿੱਥੇ ਜੇ। ਲੈ ਵੀ ਦੋਸਤੋ ਬਣੇ ਰਹੋ ਹਨਾ, ਆਪਾਂ ਤੁਹਾਨੂੰ ਦਿਖਾ ਦਈਏ। ਇੱਧਰ ਵੀ ਆ ਦੇਖ ਸਕਦੇ ਹੋ ਗੁੜ ਦੀਆਂ ਭੇਲੀਆਂ ਪਈਆਂ ਨੇ। ਮੈਂ ਕਹਿੰਦਾ ਵੀ ਮੁੱਦਤਾਂ ਹੋ ਗਈਆਂ ਬਾਈ ਤੱਤਾ ਗੁੜ ਖਾਦੇ ਨੂੰ ਹਨਾ। ਹੁਣ ਖੈਰ ਤੁਹਾਡੀ ਕਹਾਣੀ ਤਾਂ ਹਲੇ ਬਣੀ ਜਾਂਦੀ ਹੈ।
ਹਾਂਜੀ, ਆਜੋ ਸ਼ੱਕਰ ਦੀ ਚਾਹਣੀ ਆ, ਸ਼ੱਕਰ ਹੈ ਜੀ।
ਤੇ ਅੱਛਾ, ਉਹ ਸ਼ੱਕਰ ਦੀ ਜਾਣੀ ਹੈ ਜੀ। ਅੱਛਾ, ਅਲੱਗ-ਅਲੱਗ।
ਹਾਂਜੀ ਹਾਂ, ਸ਼ੱਕਰ ਬਣ ਗਿਆ।
ਅੱਛਾ, ਇਹਦੇ 'ਚ ਆ ਗਿਆ ਹਨਾ।
ਇਹਦੇ ਚ ਆ ਜਾਂਦਾ ਜੀ, ਇਹਦੇ ਚੋਂ ਪਾਈਪ।
ਠੀਕ ਆ ਵੀ ਦੋਸਤੋ, ਜਾਲੀ ਜੂਲੀ ਨਾਲ ਢਕਿਆ ਹੋਇਆ ਦੇਖੋ, ਐ ਪੂਰਾ ਹਨਾ ਪ੍ਰਬੰਧ ਕੀਤੇ ਹੋਏ ਨੇ। ਅੱਛਾ, ਇਹਦੇ 'ਚ ਆ ਗਿਆ।
ਹਾਂਜੀ, ਇਸ ਤੋਂ ਪਾਈਪ ਰਾਹੀਂ ਫਿਰ ਉੱਪਰ ਦੇ
ਇਹ ਤੋਂ ਆ ਪਾਈਪ ਰਾਹੀਂ ਦੋਸਤੋ, ਅੱਛਾ ਅੱਛਾ, ਇਹ ਤੋਂ ਪਾਈਪ ਦੇ ਜ਼ਰੀਏ ਫਿਰ ਇਹਦੇ ਵਿੱਚ ਆ ਜਾਂਦਾ ਹਨਾ। ਇਹ ਆਹ ਸੀ ਵੀ ਇੱਥੇ ਆ ਜਾਂਦਾ ਆਹ ਕੁੰਡ ਦੇ ਵਿੱਚ ਹਨਾ।
ਜੀ ਦੇਖੋ,
ਤੇ ਅੱਛਾ, ਇਸ ਤੋਂ ਬਾਅਦ ਦੇ ਵਿੱਚ ਇਹਦੀ ਮੈਲ ਮੂਲ ਉਤਾਰੀ ਜਾਂਦੀ ਇੱਥੇ।
ਇਹ ਪਿੰਡੀ ਦੇ ਪਾਣੀ ਨਾਲ ਜੀ, ਆ ਪਿੰਡੀ ਹੁੰਦੀ ਹੈ, ਕੋਈ ਕੈਮੀਕਲ ਨਹੀਂ ਪਾਉਂਦੇ ਆਪਾਂ।
ਅੱਛਾ ਅੱਛਾ, ਇਹ ਇਹ ਪਿੰਡੀ ਬਈ ਕੀ ਚੀਜ਼ ਹੁੰਦੀ ਹੈ ਪਿੰਡੀ?
ਇਹ ਪਿੰਡੀ ਆਪਣੇ ਪੌਦਾ ਹੁੰਦਾ ਜੀ ਇੱਕ, ਇਹ ਮੈਲ ਕੱਟਣ ਵਾਸਤੇ ਕੰਮ ਆਉਂਦੀ ਹੈ।
ਅੱਛਾ ਅੱਛਾ,
ਇਹਨੂੰ ਕੁੱਟ ਕੇ ਇਹਨੂੰ ਪਾਣੀ 'ਚ ਰੱਖਿਆ ਜਾਂਦਾ, ਪਾਣੀ ਇਹਦਾ ਪਾਣੀ ਪੈਂਦਾ ਇਹਦੇ ਵਿੱਚ ਜੀ। ਕੋਈ ਹਾਂਜੀ ਨਹੀਂ ਨਹੀਂ ਕੋਈ ਕੈਮੀਕਲ ਨਹੀਂ, ਨਹੀਂ ਜੀ ਨਹੀਂ, ਬਸ ਆਹੀ ਪਿੰਡੀ ਦਾ ਪਾਣੀ ਪੈਣਾ, ਇਹਦੇ ਨਾਲ ਮੈਲ ਤੁਹਾਡੇ ਸਾਹਮਣੇ ਉਤਰ ਰਹੀ ਹੈ ਜੀ।
ਜਿਵੇਂ ਰੰਗ ਕੱਟ ਵਗੈਰਾ ਯੂਜ਼ ਕਰਦੇ ਨੇ ਉਹ ਨਹੀਂ। ਅੱਛਾ ਅੱਛਾ, ਪਿੰਡ ਪਿੰਡੀ ਦੇ ਪਾਣੀ ਨੇ ਵੀ ਦੋਸਤੋ ਮੈਲ ਦੇਖ ਲਓ ਇੱਥੋਂ ਇਹਦੇ।
ਇਹ ਆਪਣੀ ਆਮ ਪਿੰਡੀ ਨਹੀਂ ਹੁੰਦੀ ਜੀ, ਇਹਨੂੰ ਸਕਲਾਈ ਬੋਲਦੇ ਆ, ਸਕਲਾਈ।
ਅੱਛਾ ਅੱਛਾ, ਇਹ ਫਿਰ ਤੁਹਾਨੂੰ ਉਹ ਮਿਲ ਜਾਂਦਾ, ਮੁੱਲ ਲੈਣੀ ਪੈਂਦੀ ਹੈ ਬਈ?
ਹਾਂਜੀ ਹਾਂ, ਇਹ ਨਹੀਂ ਮੁੱਲ ਲੈਣੀ ਪੈਂਦੀ ਹੈ ਜੀ, ਯੂਪੀ ਸਾਈਡ ਤੋਂ ਹੀ ਆਉਂਦੀ ਹੈ, ਆਪਣੇ ਵੀ ਲਾ ਸਕਦੇ ਆ।
ਮੁੱਲ ਲੈਣੀ। ਓਕੇ ਓਕੇ। ਤੇ ਅੱਛਾ ਫੇਰ ਬਈ ਇਹਦੇ ਵਿੱਚ ਦੇਖ ਲਓ ਹਨਾ, ਤੇ ਇਹਦੇ ਵਿੱਚ ਆ ਗਿਆ ਰਸ, ਤੇ ਇਹਦੇ ਵਿੱਚੋਂ ਉਬਾਲ ਕੇ ਉਧਰ ਕੱਢਿਆ ਜਾਂਦਾ ਜੀ। ਇਹਦੇ ਵਿੱਚੋਂ ਜਦੋਂ ਵਾਲੀ ਆ ਗਈ, ਮੈਲ ਕੱਢ ਕੇ ਫੇਰ ਇਹਦੇ ਵਿੱਚ ਆਉਂਦਾ ਹੈ। ਫਿਰ ਦੂਸਰੇ ਕੁੰਡ 'ਚ ਦੋਸਤੋ ਇੱਥੋਂ ਵੀ ਸਫਾਈ ਕੀਤੀ ਜਾਂਦੀ ਹੈ ਨਾ, ਸਫਾਈ ਕਰਕੇ ਉਤੋਂ ਮੁੜ ਕੇ ਇਹਦੇ 'ਚ ਦੇਖ ਲਓ ਵੀ ਲੈ ਵੀ ਦੋਸਤੋ ਸ਼ੱਕਰ ਦੇਖ ਸਕਦੇ ਹੋ ਹਨਾ ਬਣ ਰਹੀ ਹੈਗੀ। ਹੁਣ ਜ਼ਿਆਦਾ ਕਰਕੇ ਜੇ ਦੇਖਿਆ ਜਾਵੇ ਲਹਿੰਦੇ ਪੰਜਾਬ 'ਚ ਤਾਂ ਇਹ ਆਮ ਜੇ ਗੱਲਾਂ ਨੇ, ਆਪਣੇ ਪੰਜਾਬ ਦੇ ਵਿੱਚ ਚੜ੍ਹਦੇ ਪੰਜਾਬ ਦੀ ਜੇ ਆਪਾਂ ਗੱਲ ਕਰੀਏ, ਇੱਥੇ ਭਾਈ ਇਹ ਟਾਮੀਆਂ ਟੱਲੀਆਂ ਜਿਹੀਆਂ ਗੱਲਾਂ ਰਹਿ ਗਈਆਂ ਹਨਾ। ਇਹ ਸ਼ੱਕਰ ਤੇ ਗੁੜ ਦੀ ਚਾਣੀ ਅਲੱਗ-ਅਲੱਗ ਹੁੰਦੀ ਹੈ ਜੀ। ਠੀਕ ਹੈ, ਇੱਥੋਂ ਤੁਹਾਨੂੰ ਜਾਣੀ ਕਿ ਇਹਦਾ ਪਤਾ ਲੱਗ ਜਾਣਾ।
ਵੈਸੇ ਕੋਈ ਅਲੱਗ ਕੋਈ ਸਿਸਟਮ ਨਹੀਂ ਹੁੰਦਾ ਬਾਈ ਜੀ, ਵੈਸੇ ਕੋਈ ਅਲੱਗ ਦਾ ਕੋਈ ਸਿਸਟਮ ਨਹੀਂ ਹੁੰਦਾ, ਮਤਲਬ ਇਹਦੇ ਤਾਂ ਪਿੰਡੀ ਦਾ ਪਾਣੀ ਕੱਢ ਕੇ ਗੁੜ ਆਮ ਬਣ ਜਾਣਾ।
ਹਾਂਜੀ,
ਸ਼ੱਕਰ ਵਾਸਤੇ ਥੋੜਾ ਜਿਹਾ ਮਿੱਠਾ ਸੋਡਾ ਪਾਉਣਾ ਪੈਂਦਾ ਪਾੜਨ ਲਈ, ਬਸ ਇਹੀ ਫਰਕ ਹੈ।
ਠੀਕ। ਅੱਛਾ, ਇਹਨੂੰ ਪਾੜਨਾ ਪੈਂਦਾ ਫਿਰ ਉਹ ਉਹ ਪਰਲੇ ਉਹਦੇ ਵਿੱਚ।
ਹਾਂਜੀ ਹਾਂ, ਹਾਂਜੀ ਫਿਰ ਝਾਕ।
ਠੀਕ ਹੈ, ਉੱਥੇ ਭਾਈ ਰਲਾ ਰਲਾ ਕੇ ਹਨਾ ਇਹਦੀ ਇਹ ਸ਼ੱਕਰ ਬਣਦੀ ਹੈ। ਸੋ ਦੇਸੀ ਸ਼ੱਕਰ ਜਿਹੜੀ ਹੈ ਨਾ, ਪਿਓਰ ਸ਼ੱਕਰ ਆਪਾਂ ਕਹਿ ਸਕਦੇ ਆ, ਇੱਥੋਂ ਲਿਜਾ ਸਕਦੇ ਹੋ। ਤੇ ਮੈਂ ਬਾਈ ਨਾਲ ਪਹਿਲਾਂ ਰੇਟ ਦੀ ਵੀ ਗੱਲ ਕਰੀ ਸੀ, ਰੇਟ ਵੀ ਬੜੇ ਜਾਇਜ਼ ਨੇ ਹਨਾ। ਤੇ ਬਾਈ ਫੋਨ ਤੇ ਥੋੜਾ ਜਿਹਾ ਗੱਲਬਾਤ ਕਰ ਰਿਹਾ ਹੈਗਾ, ਉਹ ਆਪਾਂ ਚਲ ਕੋਈ ਗੱਲ ਨਹੀਂ, ਆਪਾਂ ਕਰਦੇ ਆ ਰੇਟ ਰੂਟ ਦੀ ਗੱਲਬਾਤ ਵੀ। ਸੋ ਜੇ ਤੁਸੀਂ ਸ਼ੁੱਧ ਦੇਸੀ ਸ਼ੱਕਰ ਗੁੜ ਲੈਣਾ ਤੇ ਇੱਥੇ ਤੁਸੀਂ ਇੱਥੇ ਆ ਕੇ ਪਹੁੰਚ ਸਕਦੇ ਹੋ। ਜਿਹੜੇ ਵੀ ਤੁਹਾਨੂੰ ਨੇੜੇ ਨੇੜੇ ਕੋਈ ਘਲਾੜੇ ਲੱਗਦੇ ਨੇ ਉੱਥੋਂ ਵੀ ਲੈ ਸਕਦੇ ਹੋ ਤੁਸੀਂ। ਬਹੁਤ ਸ਼ੁੱਧ ਇੱਥੋਂ ਦੇਸੀ ਸ਼ੱਕਰ ਤੇ ਗੁੜ ਭਾਈ ਮਿਲਦਾ ਹੈ ਹਨਾ। ਇਹ ਆ ਸ਼ੱਕਰ ਦੇਖ ਲਓ, ਕਲਰ ਦੇਖ ਲਓ ਸ਼ੱਕਰ ਦਾ ਹਨਾ। ਇੱਕ ਹੋਰ ਵੀ ਗੱਲ ਹੈ, ਜੇਕਰ ਤੁਸੀਂ ਸ਼ੁੱਧ ਜਾਂ ਅਨਸ਼ੁੱਧ ਦੀ ਗੱਲ ਕਰਨੀ ਹੈ ਨਾ, ਕਹਿੰਦੇ ਵੀ ਪਾਣੀ ਦੇ ਵਿੱਚ ਭਿਉਂਕੇ ਰੱਖ ਦਿਓ, ਉਹਦੇ ਵਿੱਚ ਕਲਰ ਦਾ ਤੁਹਾਨੂੰ ਅਲੱਗ ਹੀ ਪਤਾ ਲੱਗ ਜਾਣਾ। ਬਾਕੀ ਚਾਹ ਚ ਪੀਣ ਚ ਤਾਂ ਲੱਗ ਹੀ ਜਾਣਾ ਹਨਾ। ਤੇ ਇੱਧਰ ਉਹ ਗੁੜ ਵੀ ਤੁਹਾਨੂੰ ਦਿਖਾ ਦਿੰਦੇ ਆ ਭਾਈ, ਭੇਲੀਆਂ ਜਿਹੜੀਆਂ ਬਣੀਆਂ ਹੋਈਆਂ ਨੇ। ਇੱਕ ਥੋੜਾ ਜਿਹਾ ਇੰਨੀ ਕੁ ਗੱਲ ਜ਼ਰੂਰ ਦੱਸ ਦਿਓ ਜੀ, ਆਹ ਦੇਖ ਲਓ ਵੀ ਸ਼ੁੱਧ ਦੇਸੀ ਗੁੜ ਹਨਾ।
ਜਿਹੜਾ ਬਣਿਆ ਪਿਆ। ਇਹਨੂੰ ਜਿਵੇਂ ਪਹਿਲਾਂ ਨਾ ਜੀ ਆਪਾਂ ਪੜਸੱਤੀਆਂ ਤੇ ਸਟੋਰ ਕਰਕੇ ਰੱਖ ਦਿੰਦੇ, ਭੇਲੇ ਬਣਦੇ ਵੱਡੇ ਵੱਡੇ। ਜਿਹੜਾ ਹੁਣ ਇਹ ਗੁੜ ਹੈ ਜੀ, ਇਹਨੂੰ ਆਪਾਂ ਕਿੰਨੇ ਕੁ ਟਾਈਮ ਸਟੋਰ ਕਰ ਸਕਦੇ ਹਾਂ?
ਹੋਰ ਪੂਰਾ ਸੀਜ਼ਨ ਕੱਢ ਜਾਂਦਾ, ਸਾਲ ਕੱਢ ਜਾਂਦਾ, ਦੋ ਸਾਲ ਜਿੰਨਾ ਮਰਜ਼ੀ ਰੱਖ ਲਓ ਜੀ, ਸਾਂਭ ਸੰਭਾਲ ਦੇ ਸਿਰ ਤੇ।
ਕੱਢ ਜਾਂਦਾ ਇਸ ਸਾਲ? ਅੱਛਾ ਅੱਛਾ ਅੱਛਾ, ਇੱਕ ਥੋੜਾ ਜਿਹਾ ਨਾਲ ਨਾਲ ਇਹ ਵੀ ਦੱਸ ਦਿਓ, ਜੇ ਸਾਂਭਣ ਦੀ ਆਪਾਂ ਗੱਲ ਕਰੀਏ ਵੀ ਇਹਨੂੰ ਕਿਸ ਤਰ੍ਹਾਂ ਮਤਲਬ ਬੰਨ ਕੇ ਜਾਂ ਕਿਵੇਂ ਸਾਂਭਣਾ ਕਿਵੇਂ ਪੈਂਦਾ ਜੀ, ਪਤਾ ਹੋਵੇ?
ਜ਼ਿਆਦਾ ਢੱਕ ਕੇ ਰੱਖਣਾ ਪੈਂਦਾ ਜੀ ਜ਼ਿਆਦਾ ਸਰਦੀ ਤਾਂ ਹਵਾ ਤੋਂ। ਇੱਕ ਜਦੋਂ ਆਪਣਾ ਹਾੜੀ ਹੁਣ ਲੋਆਂ ਨਹੀਂ ਚੱਲਣਗੀਆਂ ਤਾਂ ਉਦੋਂ ਲੋ ਲੰਘਾ ਦੇਵੇ ਇਹਦੇ ਵਿੱਚ ਦੀ, ਮਤਲਬ ਲੋ ਦੇ ਵਿੱਚ ਬਾਹਰ ਕੱਢ ਕੇ ਨਾ ਧੁੱਪੇ ਸੁਕਾ ਕੇ ਲੋ ਲੰਘ ਗਈ, ਬਿਲਕੁਲ ਸੁੱਕ ਜਾਣਾ, ਫਿਰ ਕੋਈ ਦਿੱਕਤ ਨਹੀਂ ਹੋਊਗੀ।
ਹੂੰ ਠੀਕ, ਫੇਰ ਕੋਈ ਦਿੱਕਤ ਨਹੀਂ ਹੈਗੀ। ਹੁਣ ਜੇ ਆਪਾਂ ਰੇਟ ਦੀ ਗੱਲ ਕਰੀਏ ਜੀ, ਇਹਦਾ ਕੀ ਰੇਟ ਚੱਲਦਾ ਹੋਊਗਾ ਜੀ, ਬੋਲ ਸਕਦੇ ਵੀਡੀਓ 'ਚ?
ਰੇਟ ਆਪਾਂ ਨੱਬੇ ਰੁਪਏ ਹੈ ਜੀ, ਸ਼ੱਕਰ ਦਾ ਸੌ ਹੈ ਪ੍ਰਤੀ ਕਿਲੋ ਜੀ।
ਅੱਛਾ, ਸ਼ੱਕਰ ਸੌ ਰੁਪਏ ਕਿਲੋ, ਨੱਬੇ ਰੁਪਏ ਕਿਲੋ ਹਨਾ।
ਹਾਂਜੀ, ਗੁੜ ਇਹ ਸਿੰਪਲ ਹੈ ਜਿਹੜਾ ਨੱਬੇ ਰੁਪਏ ਚਾਹ ਵਾਲਾ।
ਨੰਬਰ ਆਪਣੇ ਬਾਹਰ ਬੋਰਡ ਤੇ ਲਿਖੀ ਪਏ ਨੇ ਹਨਾ।
ਹਾਂਜੀ, ਨੰਬਰ ਲੱਗੇ ਹੋਏ ਆ ਜੀ। ਜੇ ਕੋਈ ਸੌਂਫ ਵਾਲਾ ਜਾਂ ਹੋਰ ਲੈਣਾ ਉਹਦਾ ਥੋੜਾ ਥੋੜਾ ਬਸ ਫਰਕ ਹੈ ਰੇਟ ਦਾ ਜੀ।
ਇਹ ਸੁੱਧ ਦੇ- ਅੱਛਾ, ਉਹ ਖਾਣ ਵਾਸਤੇ ਜਿਵੇਂ ਆਪਾਂ ਉਹ ਕਰਨੇ ਨਾ, ਕਿੰਨਾ ਕੁ ਪੰਜ ਦਸ ਰੁਪਏ ਦਾ ਫਰਕ ਹੈ ਜਾਂ ਜ਼ਿਆਦਾ ਹੈ ਜੀ?
ਹਾਂਜੀ ਹਾਂਜੀ, ਜਿਵੇਂ ਵੀ ਪਾਉਣਾ। ਹਾਂਜੀ, ਜਿਵੇਂ ਸੌਂਫ ਵਾਲਾ ਆਪਾਂ ਇੱਕ ਸੌ ਵੀਹ ਰੁਪਏ ਕਿਲੋ ਸੇਲ ਕਰਦੇ ਹਾਂ ਜੀ। ਬਾਕੀ ਜੇ ਕਿਸੇ ਨੇ ਆਪਦਾ ਮਟੀਰੀਅਲ ਲਿਆ ਕੇ ਆਪਾਂ ਤੋਂ ਪਵਾ ਕੇ ਲੈ ਕੇ ਜਾਣਾ, ਜਿੱਦਾਂ ਉਹ ਸੌਂਫ ਪਾਵਾਂਗੇ ਆਪਾਂ ਕੜਾਹੀ ਦੇ ਵਿੱਚ ਹੁਣ, ਉਹ ਸੌਂਫ ਵਾਲਾ ਬਣੂਗਾ ਜੀ।
ਠੀਕ ਹੈ। ਅੱਛਾ, ਆ ਜਾਓ ਮਾੜਾ ਜਿਹਾ, ਆਪਾਂ
ਉਸ ਤੋਂ ਬਾਅਦ ਟਿੱਕੀ ਕੱਟ ਦਾਂਗੇ, ਉਹ ਵੀ ਬਣਾ ਕੇ ਦੇ ਮਟੀਰੀਅਲ ਆਪਣਾ ਲਿਆ ਕੇ ਕਿਸੇ ਨੇ ਡਰਾਈ ਫਰੂਟ ਪਾਉਣੇ ਜਾਂ ਕੁਝ ਵੀ।
ਉਹ ਵੀ ਦਿਖਾ ਦਿੰਨੇ ਆਪਾਂ ਹਨਾ ਵੀ। ਅੱਛਾ ਅੱਛਾ, ਹਾਂ, ਜੇ ਭਾਈ ਕਿਸੇ ਨੇ ਕੋਈ ਅਲੱਗ ਚੀਜ਼ ਹਨਾ, ਜਿਵੇਂ ਆਪਾਂ ਕਹਿੰਦੇ ਵੀ ਪੰਜੀਰੀ ਰਲਾਉਣੀ ਆ ਭਾਈ, ਦਵਾਈਆਂ ਆਪਦੀਆਂ ਪਾਉਣੀਆਂ ਨੇ। ਆਹ ਲੈ ਵੀ ਦੋਸਤੋ, ਸ਼ੱਕਰ ਪਈ ਆ, ਸੌਂਫ ਪਈ ਹੈ ਹਨਾ।
ਹਾਂਜੀ, ਇਹ ਸੌਂਫ ਪਈ ਹੈ ਜੀ। ਹਾਂਜੀ,
ਇਹ ਸੌਂਫ ਪਾ ਕੇ ਇਹਦੇ ਵਿੱਚ ਫਿਰ
ਇਹਦੇ ਵਿੱਚ ਹਾਂਜੀ ਪਾ ਕੇ ਫਿਰ ਉਸ ਤੋਂ ਬਾਅਦ ਫਿਰ ਟਰੇਆਂ 'ਚ ਪਾ ਕੇ ਪੀਸ ਕੱਟ ਦਾਂਗੇ ਜੀ, ਬਰਫੀ ਟਾਈਪ ਬਣ ਜਾਊ।
ਠੀਕ ਹੈ ਠੀਕ ਹੈ, ਜਿਹੇ ਜਿਹੇ ਮਰਜ਼ੀ ਪੀਸ ਜਿਵੇਂ ਕਹਿ ਲਓ ਆਪਾਂ ਕਟਾ ਬਰਫੀ ਟੈਗ ਬਣ ਜਾਂਦੇ ਆ।
ਬਰਫੀ ਟਾਈਪ ਬਣਾ ਦਾਂਗੇ ਦੁਬਾਰਾ।
ਸੋ ਇਹ ਸੀ ਭਾਈ ਗੱਲਾਂ ਹਨਾ। ਆਪਾਂ ਨਾ ਘਲਾੜੇ ਆਪਾਂ ਆਮ ਹੀ ਪਿੰਡਾਂ 'ਚ ਦੇਖਦੇ ਸੀ, ਪਰ ਹੁਣ ਸੀਮਤ ਰਹਿ ਗਏ ਕਿਤੇ ਕਿਤੇ ਹਨਾ। ਤੇ ਬਹੁਤ ਬਹੁਤ ਧੰਨਵਾਦ ਹੈ ਜੀ, ਤੁਸੀਂ ਦੇਖੋ ਜਾਣਕਾਰੀ ਦਿੱਤੀ ਘਲਾੜੇ ਬਾਰੇ ਹਨਾ।
ਹਾਂਜੀ, ਤਾਂ
ਸੋ ਸ਼ੁਕਰੀਆ, thank you. ਤਾਂ ਬਸ ਚੜ ਕੇ ਭਾਈ ਇੱਥੇ ਪਹੁੰਚੋ। ਏਰੀਏ ਦੀ ਆਪਾਂ ਗੱਲ ਕਰੀਏ, ਇਹ ਇਧਰਲੇ ਪਾਸੇ ਭਾਈ ਸਾਹਮਣੇ ਮਠਿਆਸ
ਇਹ ਟਾਂਡੀਆਂ ਢਾਬਾ ਆ ਗਿਆ ਜੀ, ਮਿਠਾਸ ਢਾਬਾ, ਟਾਂਡੀਆਂ ਢਾਬਾ ਕਹਿੰਦੇ ਨੇ ਪੁਰਾਣਾ ਨੇਮ ਉਹਦਾ, ਉਹ ਤੋਂ ਦੋ ਸੌ ਮੀਟਰ ਅੱਗੇ ਹੈ ਜੀ।
ਮਠਿਆਸ ਢਾਬਾ ਟਾਂਡੀਆਂ ਵਾਲਾ ਕਹਿੰਦੇ ਨੇ ਹਨਾ,
ਹਾਂਜੀ ਹਾਂ, ਬਠਿੰਡਾ ਬਾਈਪਾਸ ਤੋਂ ਇੱਕ ਕਿਲੋਮੀਟਰ ਧਨੌਲਾ ਸਾਈਡ।
ਧਨੌਲਾ ਸਾਈਡ ਨੂੰ।
ਹਾਂਜੀ, ਹਰੇ ਸਾਈਨ ਬੋਰਡ ਦੇ ਬਿਲਕੁਲ ਨੀਚੇ ਤੁਸੀਂ ਵੀਡੀਓ ਪਹਿਲਾਂ ਬਣਾ।
ਠੀਕ ਹੈ ਠੀਕ ਹੈ, ਬਿਲਕੁਲ, ਹਾਂਜੀ ਹਾਂ, ਉਹ ਆਪਾਂ ਤੁਹਾਨੂੰ ਦਿਖਾਈ ਦਿੱਤਾ। ਤਾਂ ਇੱਥੇ ਪਹੁੰਚੋ ਜੀ। ਸੋ ਬਾਹਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਾ ਕਰ ਦਿਓ। ਵੀਡੀਓ ਤੁਹਾਨੂੰ ਦੱਸੀ ਹੈ ਵੀ ਬਣਾਉਣ ਦਾ ਮਕਸਦ ਹੈ ਮੇਰਾ ਵੀ ਪੰਜਾਬ ਦੇ ਨਾਲ ਜੁੜੋ ਤੇ ਦੇਸੀ ਚੀਜ਼ਾਂ ਦੇ ਨਾਲ ਜੁੜੋ ਤੇ ਕੈਮੀਕਲਾਂ ਤੋਂ ਬਚੋ। ਸੋ ਇਹ ਸੀ ਅੱਜ ਦਾ ਮਕਸਦ ਸਾਡਾ ਵੀਡੀਓ ਬਣਾਉਣਾ ਜੀ। ਧੰਨਵਾਦ ਸਾਰਿਆਂ ਦਾ।